ਸਤਿ ਸ਼੍ਰੀ ਅਕਾਲ ਜੀ, ਮੈਂ Sardarni Parminder Kaur ਇੱਕ ਕਹਾਣੀ ਮੇਰੀ ਜ਼ੁਬਾਨੀ ਦਾ ਅਗਲਾ ਐਪੀਸੋਡ ਲੈ ਕੇ ਤੁਹਾਡੇ ਰੂਬਰੂ ਹੋਈ ਹਾਂ। ਉਮੀਦ ਕਰਦੀ ਹਾਂ ਕਿ ਹਮੇਸ਼ਾ ਦੀ ਤਰ੍ਹਾਂ ਤੁਹਾਨੂੰ ਇਸ ਵਾਰ ਵਾਲੀ ਕਹਾਣੀ ਵੀ ਜ਼ਰੂਰ ਪਸੰਦ ਆਏਗੀ ਤੇ ਆਪਦੇ ਕੀਮਤੀ ਵਿਚਾਰ ਦੇਣਾ ਨਾ ਭੁੱਲਣਾ। ਤੇ ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਇੱਕ ਵਾਰ ਇੱਕ ਬਜ਼ੁਰਗ ਬਹੁਤ ਬਿਮਾਰ ਸੀ ਤੇ ਉਸ ਦਾ ਛੋਟਾ ਪੁੱਤਰ ਉਹਦੇ ਕੋਲ ਸੀ, ਬਾਕੀ ਬੱਚੇ ਬਾਹਰ ਸੀ। ਉਸਨੇ ਜਲਦੀ ਤੋਂ ਜਲਦੀ ਉਹਨੂੰ ਹਸਪੀਟਲ ਐਡਮਿਟ ਕਰਵਾਇਆ। ਜਦੋਂ ਡਾਕਟਰਾਂ ਨੇ ਉਹਦਾ ਚੈੱਕਅਪ ਕੀਤਾ ਤੇ ਨਾਲ ਹੀ ਕਹਿ ਦਿੱਤਾ ਕਿ ਦੇਖੋ ਜੀ, ਇਹਨਾਂ ਦੇ ਬਚਣ ਦੀ ਕੋਈ ਉਮੀਦ ਨਹੀਂ, ਸਾਹ ਸੂਹ ਤਾਂ ਇਹਨਾਂ ਦੇ ਖਤਮ ਹੀ ਆ, ਪਰ ਹਾਂ, ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਰਿਸ਼ਤੇਦਾਰ ਇਕੱਠੇ ਹੋ ਜਾਣ, ਇਹਨਾਂ ਦੇ ਧੀ ਪੁੱਤ ਆ ਜਾਣ, ਓਨੀ ਦੇਰ ਲਈ ਅਸੀਂ ਇਹਨਾਂ ਨੂੰ ਨਕਲੀ ਸਾਹ ਦੇ ਸਕਦੇ ਹਾਂ, ਆਕਸੀਜਨ ਦੇ ਕੇ ਜਿਉਂਦਾ ਰੱਖ ਸਕਦੇ ਹਾਂ, ਵੈਂਟੀਲੇਟਰ ਤੇ ਰੱਖਾਂਗੇ। ਪੁੱਤਰ ਮੰਨ ਗਿਆ। ਦੋ ਤਿੰਨ ਦਿਨਾਂ ਬਾਅਦ ਜਦੋਂ ਰਿਸ਼ਤੇਦਾਰ ਇਕੱਠੇ ਹੋਏ ਤੇ ਪੁੱਤਰ ਨੇ ਹਸਪੀਟਲ ਜਾ ਕੇ ਪਿਓ ਦੀ ਲਾਸ਼ ਲਈ, ਪਰ ਉਸ ਤੋਂ ਪਹਿਲਾਂ ਉਹਨੇ ਬਿੱਲ ਚੁਕਾਇਆ। ਜਦੋਂ ਡਾਕਟਰਾਂ ਨੇ ਬਿੱਲ ਬਣਾਇਆ ਇੱਕ ਲੱਖ ਪਝੱਤਰ ਹਜ਼ਾਰ ਦਾ, ਉਹ ਬੜਾ ਹੈਰਾਨ ਹੋਇਆ। ਖੈਰ, ਉਹਨੇ ਪੈਸੇ ਦਿੱਤੇ ਤੇ ਆਪਦੇ ਪਿਓ ਦੀ ਲਾਸ਼ ਘਰ ਲੈ ਗਿਆ। ਅੰਤਿਮ ਸੰਸਕਾਰ ਕੀਤਾ ਤੇ ਉਸ ਤੋਂ ਬਾਅਦ ਇੱਕਦਮ ਹੀ ਗੁਰਦੁਆਰਾ ਸਾਹਿਬ ਚਲਾ ਗਿਆ। ਉੱਥੇ ਜਾ ਕੇ ਗੁਰੂ ਸਾਹਿਬ ਦੇ ਅੱਗੇ ਸਿਰ ਝੁਕਾ ਕੇ ਬੈਠ ਗਿਆ। ਰੱਬ ਨਾਲ ਗੱਲਾਂ ਕਰਨ ਲੱਗਿਆ। ਕਹਿਣ ਲੱਗਿਆ ਕਿ ਵਾਹ ਓ ਮੇਰੇ ਰੱਬਾ, ਡਾਕਟਰਾਂ ਨੇ ਸਿਰਫ ਦੋ ਤਿੰਨ ਦਿਨ ਨਕਲੀ ਆਕਸੀਜਨ ਦਿੱਤੀ ਸੀ ਮੇਰੇ ਪਿਓ ਨੂੰ ਤੇ ਐਡਾ ਵੱਡਾ ਬਿੱਲ ਬਣਾ ਦਿੱਤਾ, ਤੇ ਇੱਕ ਤੂੰ ਹੈ ਜਿਹੜਾ ਸ਼ੁਰੂ ਤੋਂ ਲੈ ਕੇ ਬੰਦੇ ਦੇ ਅਖੀਰ ਤੱਕ ਉਹਨੂੰ ਆਕਸੀਜਨ ਦਿੰਨਾ ਹੈ। ਜੇਕਰ ਕਿਤੇ ਤੂੰ ਹਿਸਾਬ ਲੈਣ ਬੈਠ ਗਿਆ ਤਾਂ ਸਾਡੀਆਂ ਤਾਂ ਜੁੱਲੀਆਂ ਵਿਕ ਜਾਣਗੀਆਂ। ਇਹ ਸੀ ਮੋਟੀਵੇਸ਼ਨਲ ਸਟੋਰੀ ਕਿ ਅਸੀਂ ਕਿੰਨੇ ਨਾਸ਼ੁਕਰੇ ਹਾਂ। ਸਾਨੂੰ ਫ੍ਰੀ ਵਿੱਚ ਚੀਜ਼ਾਂ ਮਿਲਦੀਆਂ, ਕਦਰ ਨਹੀਂ ਕਰਦੇ, ਸਗੋਂ ਅਸੀਂ ਉਹਨਾਂ ਸੋਰਸਾਂ ਨੂੰ ਬਰਬਾਦ ਕਰਨ ਤੇ ਲੱਗੇ ਹੋਏ ਹਾਂ।
ਕਦੇ ਵੀ ਨਾ ਤਾਂ ਅਸੀਂ ਪੇੜ ਪੌਦੇ ਲਗਾਉਣ ਬਾਰੇ ਸੋਚਦੇ ਹਾਂ ਤੇ ਨਾ ਹੀ ਕਦੇ ਲਗਾਉਂਦੇ ਹਾਂ। ਹਾਂ, ਹੁੰਦਾ ਕੀ ਹੈ, ਸੋਸ਼ਲ ਮੀਡੀਆ ਤੇ ਰੌਲਾ ਜ਼ਰੂਰ ਪਾਉਂਦੇ ਹਾਂ ਕਿ ਵੱਧ ਤੋਂ ਵੱਧ ਦਰਖਤ ਲਗਾਓ, ਵੱਧ ਤੋਂ ਵੱਧ ਪੇੜ ਪੌਦੇ ਉਗਾਓ, ਪਰ ਅਮਲ ਅਮਲ ਕਿੰਨਾ ਕੁ ਕਰਦੇ ਹਾਂ? ਇਸ ਤੋਂ ਇਹ ਸਿੱਖਿਆ ਮਿਲਦੀ ਹੈ ਕਿ ਜੋ ਪਰਮਾਤਮਾ ਸਾਨੂੰ ਬਖਸ਼ਦਾ ਹੈ, ਉਹਦਾ ਸ਼ੁਕਰ ਹਮੇਸ਼ਾ ਕਰਨਾ ਚਾਹੀਦਾ ਹੈ। ਤੁਹਾਨੂੰ ਇਹ ਸਟੋਰੀ ਕਿੱਦਾਂ ਦੀ ਲੱਗੀ, ਆਪਦੇ ਕੀਮਤੀ ਵਿਚਾਰ ਜ਼ਰੂਰ ਦਈਓ। ਇੱਦਾਂ ਦੀਆਂ ਹੀ ਹੋਰ ਮੋਟੀਵੇਸ਼ਨਲ ਸਟੋਰੀਜ਼ ਲਈ ਤੁਸੀਂ ਮੇਰੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਜਾਂਦੇ ਜਾਂਦੇ ਇੱਕ ਗੱਲ ਹੋਰ ਕਵਾਂਗੀ ਕਿ ਬੈਲ ਆਈਕਨ ਦਾ ਬਟਨ ਦਬਾਉਣਾ ਨਾ ਭੁੱਲਣਾ, ਤਾਂ ਕਿ ਜਦੋਂ ਵੀ ਕਦੇ ਨਵੀਂ ਵੀਡੀਓ ਆਵੇ ਤਾਂ ਤੁਹਾਨੂੰ ਨੋਟੀਫਿਕੇਸ਼ਨ ਚਲਾ ਜਾਵੇ। ਧੰਨਵਾਦ ਜੀ।